ਸਾਡੇ ਸੰਘਰਸ਼ੀ ਯੋਧਿਓ ਤੇ ਸਾਡੇ ਵਿੱਚ ਬੈਠੀਆਂ ਸਾਡੀਆਂ ਬਜ਼ੁਰਗ ਮਾਤਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੋ, ਆਪਾਂ ਇੱਕੋ ਜਮਾਤ ਆ, ਜਿਹੜੀ ਜਮਾਤ ਪੂਰੇ ਸਮਾਜ ਇਸ ਜਮਾਤ ਦੇ ਵਿੱਚੋਂ ਫਾਹਾ ਲੈ ਕੇ ਸਾਡੇ ਤੋਂ ਸਦਾ ਲਈ ਚਲੇ ਗਏ। ਉਹਦਾ ਕਾਰਨ ਉਹਦਾ ਕਾਰਨ ਕੋਈ ਹੈ ਕਿ ਅਸੀਂ ਪਿੱਛੇ ਤੋਂ ਮੰਗ ਕੀ ਕਰ ਰਹੇ ਹਾਂ? ਅਸੀਂ ਮੰਗ ਕਰ ਰਹੇ ਹਾਂ ਕਿ ਸਾਡਾ ਲਾਗਤ ਖਰਚਾ ਜਿਹੜਾ ਮਹਿੰਗਾਈ ਦੇ ਮੁਤਾਬਕ ਜੋੜਿਆ ਜਾਣਾ ਚਾਹੀਦਾ ਸਾਡੀ ਫਸਲ ਦਾ। ਅਸੀਂ ਜੋ ਪੈਦਾ ਕਰ ਰਹੇ ਹਾਂ, ਜੋ ਮਹਿੰਗਾਈ ਲਾਗਤ ਖਰਚੇ ਦੇ ਮੁਤਾਬਕ ਸਾਨੂੰ ਭਾਅ ਮਿਲਣਾ ਚਾਹੀਦਾ ਕਿ ਜੇ ਸਾਨੂੰ ਅਸੀਂ ਪੈਦਾ ਕਰਨ ਲਈ ਜਿਹੜੀ ਚੀਜ਼ ਦੀ ਵਰਤੋਂ ਕਰਦੇ ਹਾਂ ਤੇ ਜੇ ਉਹ ਪੰਜ ਰੁਪਏ ਚੀਜ਼ ਬਚਦੀ ਹੈ ਤਾਂ ਉਹਦੇ ਮੁਤਾਬਕ ਸਾਡੀ ਫਸਲ ਦਾ ਭਾਅ ਮਿਲਣਾ ਚਾਹੀਦਾ। ਬਦਕਿਸਮਤੀ ਹੈ ਸਾਡੀ, ਸਾਡੇ ਪਰਿਵਾਰ ਦੇ ਵਿੱਚ ਫੁੱਟ ਪਈ, ਸਾਡੇ ਪਰਿਵਾਰ ਨੇ ਜਿਹੜੀ ਏਕਤਾ ਨਹੀਂ ਬਣਾਈ। ਇਸ ਕਰਕੇ ਵੀਰੋ, ਅੱਜ ਵੀ ਅਸੀਂ ਤਰਸਦੇ ਫਿਰਦੇ ਹਾਂ ਉਹਨਾਂ ਗੱਲਾਂ ਨੂੰ। ਅੱਜ ਵੀ ਇਹ ਸੜਕ ਤੱਤੀ ਤੇ ਬੈਠੇ ਆ, ਕਾਰਨ ਇਹ ਵੱਡਾ। ਔਰ ਜਿਹੜੀਆਂ ਸਾਡੇ ਸਮਾਜ ਦੇ ਵਿੱਚ ਬੈਠੀਆਂ ਧਿਰਾਂ ਨੇ, ਜਿਨ੍ਹਾਂ ਨੇ ਉਹ ਭਾਵੇਂ ਘੱਟ ਗਿਣਤੀ ਚ ਨੇ, ਭਾਵੇਂ ਥੋੜੇ ਨੇ, ਜਿਨ੍ਹਾਂ ਨੇ ਆਪਣੀ ਏਕਤਾ ਪੂਰਨ ਤੌਰ ਤੇ ਬਣਾਈ ਹੈ, ਉਹਨਾਂ ਨੇ ਆਪਣੇ ਸਦਾ ਲਈ ਭਰਾਵੋ ਆਪਣੀਆਂ ਮੰਗਾਂ ਮਨਾਈਆਂ ਹੋਈਆਂ ਨੇ। ਜਿੱਡੀ ਵੱਡੀ ਸਾਡੀ ਜਮਾਤ ਹੈ ਮਜ਼ਦੂਰ ਤੇ ਕਿਸਾਨ ਦੀ, ਉਹ ਨਾ ਕਾਰਨ ਇਹ ਹੈ ਕਿ ਸਾਡੇ ਸਾਡੀ ਫੁੱਟ ਦਾ ਕਾਰਨ ਹੈ ਵੱਡਾ, ਜਿਹੜਾ ਅਸੀਂ ਆ ਤੱਤੀਆਂ ਸੜਕਾਂ ਤੇ ਬੈਠਣ ਲਈ ਮਜਬੂਰ ਹੋਏ ਆਂਗੇ। ਇਹ ਵੱਡੀ ਸਾਡੀ ਘਾਟ ਤੇ ਵੱਡਾ ਸਾਡਾ ਕਾਰਨ ਹੈ। ਸੋ ਇਹ ਸਾਡੀ ਜਮਾਤ ਦਾ ਭਲਾ ਹੋਣ ਵਾਲਾ ਨਹੀਂ ਜਿੰਨਾ ਅਸੀਂ ਪਾਪ ਕਰਦੇ ਹਾਂ, ਪਰ ਜਿੱਥੇ ਅਸੀਂ ਅਣਜਾਣੇ ਜਾਂ ਅਸੀਂ ਪਾਪ ਜਿਹੜਾ ਕਰ ਰਹੇ ਹਾਂ, ਉਸਦਾ ਸਾਡੀ ਮਜਬੂਰੀ ਚਾਹੇ ਸਾਨੂੰ ਸਰਦਾ ਨਹੀਂ, ਉਸ ਪਾਪ ਦੇ ਬਦਲੇ ਜਿੰਨਾ ਵੱਡਾ ਤੁਸੀਂ ਧਰਮ ਕਰਦੇ ਹੋ, ਉਸ ਧਰਮ ਦਾ ਲੇਖਾ ਜੋਖਾ ਤੇ ਪਾਪ ਦਾ ਜਿਹੜਾ ਤੁਹਾਡੇ ਮਹਾਰਾਜ ਦੇ ਦੁਆਰ ਉਹ ਬਕਾਇਦਾ ਲਿਖਿਆ ਜਾਂਦਾ ਹੈ।
ਕਿਉਂਕਿ ਬਹੁਤ ਵੱਡਾ ਪਾਪ ਵੀ ਕਰਦੇ ਆ। ਜਿੱਥੇ ਬਹੁਤ ਵੱਡਾ ਪਾਪ ਕਰ ਰਹੇ ਆ, ਉਸ ਪਾਪ ਨੂੰ ਕਰਨ ਵਾਸਤੇ ਅਸੀਂ ਉਹ ਜਿਹੜਾ ਧਰਮ ਕਰਦੇ ਆ, ਉਸ ਧਰਮ ਦਾ ਜਦੋਂ ਲੇਖਾ ਜੋਖਾ ਹੁੰਦਾ ਤੱਕੜੀ ਦੇ ਵਿੱਚ ਪਾ ਕੇ, ਤੇ ਤੱਕੜੀ ਦੇ ਵਿੱਚ ਜਿਹੜਾ ਪਾਪ ਹੈ ਉਹ ਘਟ ਜਾਂਦਾ, ਤੇ ਜਿਹੜਾ ਥੋੜਾ ਧਰਮ ਹੈ, ਜਿਹੜਾ ਥੋੜਾ ਪੁੰਨ ਕਰਿਆ, ਉਹ ਵੱਧ ਜਾਂਦਾ। ਤੱਕੜੀ ਧਰਮ ਵਾਲੇ ਪਾਸੇ ਜਿਹੜਾ ਪਾਪ ਆ ਉਹ ਥੱਲੇ ਨੂੰ ਆ ਜਾਂਦਾ। ਕਾਰਨ ਕਿ ਕਿੱਡਾ ਵੱਡਾ ਪੂਰਾ ਸਮਾਜ, ਜਿਹੜੇ ਸਮਾਜ ਨੂੰ ਤੁਸੀਂ ਆਪਣਾ ਪੇਟ ਭਰਨ ਲਈ ਉਸ ਖੇਤ ਦੇ ਵਿੱਚ ਅਨਾਜ ਪੈਦਾ ਕਰਦੇ ਹੋ, ਜਿਹੜਾ ਜੀਵ ਜੰਤੂ, ਜਿਹੜੇ ਜੀਵ ਜੰਤੂ ਨੂੰ ਸਾਡੇ ਉਸ ਖੇਤ ਦੇ ਵਿੱਚੋਂ ਜਿਹੜਾ ਅਨਾਜ ਪੈਦਾ ਕਰਕੇ ਉਸ ਜੀਵ ਜੰਤੂ ਨੂੰ ਦਿੰਦੇ ਹੋ ਤੁਸੀਂ, ਉਹ ਤੁਹਾਡਾ ਵੱਡਾ ਧਰਮ ਹੈ। ਸੋ ਇਸ ਕਰਕੇ ਧਰਮ ਹੈ ਜਿਹੜਾ ਉਹ ਭਾਰੂ ਹੈ ਤੁਹਾਡਾ। ਤੇ ਇੱਥੇ ਇਹ ਐਡਾ ਵੱਡਾ ਧਰਮ ਕਰਨ ਵਾਲੀ ਜਮਾਤ, ਐਡਾ ਵੱਡਾ ਸਾਡੇ ਸਮਾਜ ਨੂੰ ਦੇਣ ਵਾਲੀ ਉਹ ਚੀਜ਼, ਅੱਜ ਖੁਦ ਉਹ ਜਮਾਤ ਮਜਬੂਰ ਹੋਈ ਬੈਠੀ ਹੈਗੀ ਕਿ ਅਸੀਂ ਆਪਣੇ ਦਰਖਤਾਂ ਦੇ ਨਾਲ ਪਰਨਾ
ਦੋ ਦੋ ਤਿੰਨ ਤਿੰਨ ਮਿੰਟ ਦੀ ਬਣਾਈ ਚੰਗਾ, ਸਾਰੀਆਂ ਮੈਨੂੰ ਪਾ ਦੇ, ਫਿਰ ਆਪਾਂ ਚੈਨਲ ਤੇ ਉਧਰ ਪਵਾ ਦਾਂਗੇ।
ਆਪਣੇ ਖੇਤ 'ਚ
ਚੰਗਾ। ਆ ਕੱਟ ਕੇ ਆਪਣੇ।
ਜਿੰਨਾ ਵੱਡਾ ਪਾਪ ਕਰਦੇ ਆ, ਮੇਰਾ ਖਿਆਲ ਹੈ ਕੋਈ ਹੋਰ ਇੰਨਾ ਪਾਪ ਹੈ ਜਿਹੜਾ ਜਮਾਤ ਨਹੀਂ ਕਰਦੀ ਹੋਵੇ। ਕਿਉਂਕਿ ਜਦੋਂ ਪਾਣੀ ਲਾਉਣ ਜਾਣਾ, ਤੁਸੀਂ ਖੇਤ 'ਚ ਪਾਣੀ ਛੱਡਣਾ, ਤਾਂ ਉਸ ਪਾਣੀ ਦੇ ਨਾਲ ਪਤਾ ਨਹੀਂ ਕਿੰਨਾ ਜਿਹੜਾ ਜੀਵ ਜੰਤੂ ਹੈ ਉਹਨੇ ਡੁੱਬ ਕੇ ਮਰਨਾ। ਤੇ ਜਦੋਂ ਤੁਸੀਂ ਫਸਲ, ਭਾਵੇਂ ਉਹ ਕੋਈ ਵੀ ਹੈ, ਉਸ ਫਸਲ ਦੀ ਕਟਾਈ ਕਰਨੀ ਹੈ, ਆਪਣੇ ਖੇਤ ਨੂੰ ਤਿਆਰ ਕਰਨਾ ਹੈ, ਪਾਸੇ ਤੋਂ ਕੱਖ ਕੰਡਾ ਜਿਹੜਾ ਸਾਡਾ ਵੱਟਾਂ ਤੋਂ ਘੜ ਕੇ ਉਸ ਨੂੰ ਅੱਗ ਲਾਉਣੀ ਹੈ, ਤੇ ਪਤਾ ਨਹੀਂ ਕਿੰਨੇ ਹਜ਼ਾਰਾਂ ਮਣ ਅਸੀਂ ਉਸ ਅੱਗ ਦੇ ਭੇਟ ਚੜਾਉਣੇ ਆ ਜੀਵ ਜੰਤੂ ਨੂੰ।